ਧਰਮ ਕੀ ਹੁੰਦਾ? ਇੱਕ ਵਿਚਾਰਧਾਰਾ। ਉਹ ਧਾਰਾ, ਜੇ ਧਾਰਾ ਦੇ ਵਿੱਚ ਅਸੀਂ ਬਹਿ ਕੇ, ਗਿਆਨ ਦੀ ਹੁੰਦੀ ਹੈ, ਅਸੀਂ ਆਪਣਾ ਜੀਵਨ ਸਫਲਾ ਕਰਨਾ। ਜੋ ਅਸੀਂ ਵਿਵੇਕ ਬੁੱਧੀ ਤੱਕ ਸਾਡੀ ਬੁੱਧੀ ਨੂੰ ਡਿਵੈਲਪ ਕਰਕੇ ਜਿਹੜੀ ਵਿਚਾਰਧਾਰਾ ਵਿਵੇਕ ਬੁੱਧੀ ਤੱਕ ਲੈ ਜਾਵੇ, ਬੁੱਧੀ ਨੂੰ ਬਦਲ ਦੇਵੇ, ਔਗਣ ਛਡਾ ਦੇਵੇ, ਗੁਣ ਪੈਦਾ ਕਰ ਦੇਵੇ, ਉਹ ਵਿਚਾਰਧਾਰਾ ਜਿਹੜੀ ਹੈ ਸਿੱਖ ਵਿਚਾਰਧਾਰਾ ਹੈ। ਹਿੰਦੂ ਵਿਚਾਰਧਾਰਾ ਜਿਹੜੀ ਹੈਗੀ ਹੈ, ਇਹ ਸਿਮਰਤ ਸ਼ਾਸਤਰਾਂ ਤੇ ਆਧਾਰਿਤ ਹੈ ਹਿੰਦੂਆਂ ਦੀ ਵਿਚਾਰਧਾਰਾ। ਯਾਨੀ ਦੋ ਚੀਜ਼ਾਂ ਨੇ ਦੁਨੀਆ ਦੇ ਵਿੱਚ, ਇੱਕ ਮਾਇਆ ਹੈ, ਇੱਕ ਬ੍ਰਹਮ ਹੈ। ਬ੍ਰਹਮ ਚੇਤਨ ਹੈ, ਮਾਇਆ ਜਿਹੜੀ ਹੈ ਜੜ ਹੈ। ਬਾਹਰਲਾ ਸਰੀਰ ਸਾਡਾ ਮਾਇਆ ਦਾ, ਅੰਦਰਲਾ ਜਿਹੜਾ ਸਾਡਾ ਸਰੀਰ ਹੈ ਉਹ ਚੇਤਨ ਹੈ। ਜਿਹੜਾ ਬ੍ਰਹਮ ਹੈ, ਬ੍ਰਹਮ ਅੰਦਰਲੇ ਨੂੰ ਬ੍ਰਹਮ ਕਹਿੰਦੇ ਨੇ ਅਸੀਂ, ਚੇਤਨ ਨੂੰ। ਇਹ ਸਾਡੇ ਚੇਤਨ ਦਾ ਗਿਆਨ ਹੈ ਸਾਡਾ ਜਿਹੜਾ ਵਿਸ਼ਾ। ਵੇਦ ਜਿਹੜਾ ਹੈ, ਵੇਦ ਵਿੱਚ ਵਿਸ਼ਾ ਚੇਤਨ ਦਾ ਗਿਆਨ ਹੈ। ਚੇਤਨ ਕੀ ਹੈ? ਚੇਤਨ ਆਪ ਇਨਸਾਨ ਚੇਤਨ ਹੈ। ਆਪ ਜੋ ਹੈ ਜੀਵ ਆਤਮਾ, ਇਹ ਚੇਤਨ ਹੈ। ਜੜ ਇਹਦਾ ਸਰੀਰ ਹੈ। ਇਹਨੂੰ ਦੱਸਣਾ ਵੀ ਤੂੰ ਅਸਲ 'ਚ ਹੈ ਕੀ? ਤੂੰ ਸਰੀਰ ਨਹੀਂ ਹੈ, ਤੂੰ ਆਦਮੀ ਨਹੀਂ ਹੈ, ਤੂੰ ਜੋਤ ਹੈ ਆਦਮੀ ਦੇ ਵਿੱਚ, ਸ਼ਕਤੀ ਹੈ ਆਦਮੀ ਦੀ। ਇਹ ਉਹਨੂੰ ਸਮਝਾਉਣਾ, ਉਹਨੂੰ ਉਹਦਾ ਹੀ ਗਿਆਨ ਦੇਣਾ, ਆਤਮ ਗਿਆਨ ਹੈ ਇਹਦਾ ਨਾਮ, ਸੈਲਫ ਨੌਲੇਜ। ਇਹ ਸੈਲਫ ਨੌਲੇਜ ਹੈ, ਆਪਣਾ ਹੀ ਗਿਆਨ। ਇਸ ਕਰਕੇ ਕਹਿੰਦਾ ਕਬੀਰ, ਕਹਿੰਦਾ ਜਲ ਥਲ ਰਹਿਆ ਆਪੇ ਆਪ, ਆਪੇ ਜਪੋ ਆਪਣਾ ਜਾਪ। ਆਪਣਾ ਜਾਪ ਆਪੇ ਜਪਣਾ। ਉਹਦਾ ਕੱਲ੍ਹ ਕਹਿੰਦਾ ਸੀ ਨਾ, ਜੇ ਕੋਈ ਗੁਰਮੁਖ ਦੂਏ ਗੁਰਮੁਖ ਨੂੰ ਮਾਲਾ ਦੇ ਕੇ ਸ਼ਬਦ ਦੇ ਦੇਵੇ, ਉਹ ਗੁਰਮੁਖ ਤਾਂ ਕਹਿੰਦੇ ਨੇ ਆਪੇ ਜਪੋ ਆਪਣਾ ਜਾਪ। ਜਿਹੜੇ ਮਾਲਾ ਦੇਣੇ ਵਾਲੇ ਨੇ ਨਾ ਉਹ ਗੁਰਮੁਖ ਨੇ, ਨਾਲ ਜਿਹੜੇ ਉਹਨਾਂ ਦੇ ਕੋਲ ਜਾਣ ਵਾਲੇ ਨੇ ਉਹ ਗੁਰਮੁਖ ਨੇ। ਗੁਰਮੁਖ ਪਹਿਲੀ ਗੱਲ ਮਾਲਾ ਫੇਰਦਾ ਹੀ ਨਹੀਂ। ਜਦੋਂ ਆਪ ਨਹੀਂ ਫੇਰਦਾ ਤਾਂ ਦੂਏ ਨੂੰ ਕਿਵੇਂ ਦੇਊ ਮਾਲਾ? ਗੁਰਮੁਖਾਂ ਦਾ ਰਸਤਾ ਹੀ ਨਹੀਂ ਇਹ। ਕਬੀਰ ਨੇ ਕਿਹਾ ਮਾਲਾ ਆਪਣੀ ਲੀਜੈ, ਕਿਸੇ ਹੋਰ ਨੇ ਦਿੱਤੀ ਸੀ ਮਾਲਾ। ਇਹ ਸਨਾਤਨੀ ਮਤ ਵਾਲਿਆਂ ਦੀ ਮਾਲਾ ਹੈ। ਜਿਹੜਾ ਜਪਣਾ ਇਹ ਵੀ ਸਨਾਤਨੀ ਦਾ। ਇਹ ਲੋਕ ਸਨਾਤਨੀ ਨੇ ਸਾਰੇ। ਸਨਾਤਨੀ ਮਤ ਛੱਡੀ ਨਹੀਂ, Gurbani ਪੜ੍ਹਨ ਲੱਗ ਗਏ, ਅਰਥ ਸਨਾਤਨੀ ਮਤ ਅਨੁਸਾਰ ਕਰ ਲਏ Gurmat ਦੇ। ਉਹ ਟੀਕੇ ਰੱਦ ਕਰਤੇ ਅਸੀਂ ਕਰਾਤ, ਕਿਉਂਕਿ ਅਰਥਾਂ ਦੇ ਅਨਰਥ ਹੋਏ ਹੋਏ ਸੀ, ਉਹ ਅਰਥ ਹੋ ਗਏ। ਅਕਾਲ ਤਖਤ ਨੇ ਤਾਂ ਛੱਡੋ ਅਕਾਲ ਤਖਤ ਦੀ ਤਾਂ ਗੱਲ, ਸ਼੍ਰੋਮਣੀ ਕਮੇਟੀ ਨੇ ਮੰਨ ਲਏ। ਅਕਾਲ ਤਖਤ ਤਾਂ ਸ਼੍ਰੋਮਣੀ ਕਮੇਟੀ ਦੇ ਅੰਡਰ ਹੈ, ਉਹ ਤਾਂ ਕੋਈ ਵੈਲਿਊ ਨਹੀਂ ਹੈ। ਜਦ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਮੰਨ ਲਏ, ਅਕਾਲ ਤਖਤ ਦਾ ਜਥੇਦਾਰ ਉਹਦੇ ਅੰਡਰ ਹੈ, ਉਹ ਜਦ ਮਰਜ਼ੀ ਉਹਨੂੰ ਲਾਹ ਦੇਵੇ, ਜਦ ਮਰਜ਼ੀ ਉਹਦੇ ਜਗ੍ਹਾ ਬਦਲ ਦੇਵੇ, ਇਹ ਤਾਂ ਕੋਈ ਵੈਲਿਊ ਨਹੀਂ। ਐਵੇਂ ਰੌਲਾ ਪਾਇਆ ਇਹਨਾਂ ਨੇ, ਕੀ ਵੈਲਿਊ ਹੈ ਕਿਸੇ ਜਥੇਦਾਰ ਦੀ? ਜਦ ਮਰਜ਼ੀ ਲਾਹ ਕੇ ਪਰੇ ਮਾਰਦੇ ਨੇ। ਪੇਡ ਮੁਲਾਜ਼ਮ ਹੈ ਇੱਕ ਉਹਨਾਂ ਦਾ, ਉਹ ਜਥੇਦਾਰ ਜਥੇਦਾਰ ਦਾ ਰੌਲਾ ਪਾਇਆ ਮੈਂ ਖਾਮਖਾਹ ਇਹਨਾਂ ਨੇ ਹਊਆ ਬਣਾਇਆ ਹੋਇਆ ਸੀ। ਉਹਦੀ ਵੈਲਿਊ ਕੀ ਹੈ ਵਿਚਾਰੇ ਦੀ? ਜਿੰਨਾ ਚਿਰ ਉਹਦੀ ਮਰਜ਼ੀ ਹੈ। ਜਦ ਬਾਦਲ ਨੇ ਗਿਆ ਸੀ ਫੌਜ ਲੈ ਕੇ, ਜਥੇਦਾਰ ਬਾਥਰੂਮ 'ਚ ਵੜ ਕੇ ਲੁੱਕ ਗਿਆ ਸੀ ਮਨਜੀਤ ਸਿੰਘ, ਉਹ ਜਥੇਦਾਰ ਕਿੱਥੇ ਗਈ ਸੀ? ਬਾਥਰੂਮ 'ਚ ਵੜ ਕੇ ਬਚਿਆ ਸੀ। ਇਹ ਲੋਕਾਂ ਖਾਤਰ ਮਹਾਨ ਹੈ, ਕਸਮਾਂ ਖਾ ਕੇ ਉੱਥੋਂ ਮੁੱਕਰ ਜਾਂਦੇ ਰਹੇ ਨੇ। ਜਥੇਦਾਰ ਦੀ ਕੀ ਜ਼ਰੂਰਤ ਸੀ ਕੁਛ ਕਹਿਣ ਦਾ? ਇਹ ਨਹੀਂ ਕੁਛ ਵੀ ਹੈਗੇ। ਖੁਦ ਅਕਾਲੀ ਦਲ ਨੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਤੇ ਕਹਾਇਆ, ਫਿਰ ਜਥੇਦਾਰ ਹੈ ਜਿਹੜਾ Anandpur Sahib ਵਾਲਾ ਉਹਨੇ ਕਿਹਾ, ਪਰ ਅੰਮ੍ਰਿਤਸਰ ਵਾਲੇ ਜਥੇਦਾਰ ਨੇ ਨਹੀਂ ਕਿਹਾ, ਕਿਉਂਕਿ ਇੱਥੇ ਮਿਹਣੇ ਪ੍ਰਭਾਵਿਤ ਨੇ ਕਿ ਵਿਚਾਰਧਾਰਾ ਜੋ Anandpur Sahib ਖਾਲਸੇ ਨੂੰ ਦਿੱਤੀ ਸੀ ਦਸਮ ਪਾਤਸ਼ਾਹ ਨੇ, ਉਹ ਠੀਕ ਸੀ। ਉਸ ਵੇਲੇ ਜੋ ਪ੍ਰਚਾਰ ਅੰਮ੍ਰਿਤਸਰ ਹੋ ਰਿਹਾ ਸੀ ਦਸਮ ਪਾਤਸ਼ਾਹ ਦੇ ਵੇਲੇ ਮੀਹਣਿਆਂ ਦਾ, ਉਹ ਗਲਤ ਸੀ। ਇਹ ਉਦੋਂ ਪਹਿਲਾਂ ਵੀ ਹੋ ਰਿਹਾ ਸੀ। 96 ਦੇ ਵਿੱਚ ਮੀਹਣੇ ਛੱਡ ਗਏ ਨੇ ਅੰਮ੍ਰਿਤਸਰ ਨੂੰ, ਘਰ 'ਚ ਰੌਲਾ ਪੈ ਗਿਆ। 98 'ਚ ਮਨੀ ਸਿੰਘ ਭੇਜਿਆ ਦਸਮ ਪਾਤਸ਼ਾਹ ਨੇ ਇੱਥੇ, ਆਪ ਫਿਰ ਵੀ ਨਹੀਂ ਆਏ। ਤੇ ਉਹ ਤਾਂ ਸ਼ਰੀਕ ਸੀਗਾ Anandpur Sahib ਦੀ ਵਿਚਾਰਧਾਰਾ ਦਾ, ਉਹ ਤਾਂ ਬੇਦੀਆਂ ਦੇ ਅੰਡਰ ਸੀ। ਬੇਦੀਆਂ ਕੋਲ ਹੁਣ ਵੀ ਆਪਣਾ ਮੂਰਤ ਆ ਉੱਥੇ, ਉੱਥੇ ਤਾਂ ਦੁੱਖ ਭੰਜਣੀ ਬੇਰੀ ਹੁਣ ਵੀ ਖੜੀ ਹੈ। ਉਹ ਵਿਚਾਰਧਾਰਾ Sikhi ਦੀ ਉੱਥੇ ਨਹੀਂ, ਨਾ ਕਦੇ ਸੀ ਨਾ ਉਹ ਹੈ। Guru ਰਾਮਦਾਸ ਦਾ ਜਾਪ ਕਰੀ ਜਾਂਦੇ, ਨਾ ਉਹ ਲਈ ਜਾਂਦੇ ਨੇ। Guru ਰਾਮਦਾਸ ਦਾ ਕੀ ਮਤਲਬ ਰਹਿ ਗਿਆ? ਪੰਜਵੇਂ ਪਾਤਸ਼ਾਹ ਦਾ ਨਾਂ ਕਿਉਂ ਨਹੀਂ ਲੈਂਦੇ ਜਿਨ੍ਹਾਂ ਨੇ ਪੂਰਾ ਕੀਤਾ ਹੈ? ਉਹਦਾ ਕਿਉਂ ਛੱਡਿਆ ਹੈ? ਇਹ ਵੀ ਇੱਕ ਰਾਜ਼ ਹੈ, ਅੱਜ ਮੈਂ ਇਹ ਵੀ ਖੋਲ ਦੇਣਾ।
ਕਿਉਂਕਿ ਪਿਰਥੀ ਦਾ ਬਾਪ ਰਾਮਦਾਸ ਹੈ, ਉਹਦੇ ਖਿਲਾਫ ਨਹੀਂ ਹੈ, ਭਾਈ ਦੇ ਖਿਲਾਫ ਹੈ, ਛੋਟੇ ਦੇ। ਭਾਈ ਨੂੰ Guru ਨਹੀਂ ਮੰਨਦਾ, ਆਪ ਨੂੰ Guru ਕਹਾਉਂਦਾ। ਪੰਜਵੇਂ ਪਾਤਸ਼ਾਹ ਦਾ ਕਿਉਂ ਨਹੀਂ ਕੱਟਿਆ? ਬੀੜ ਉਹਨਾਂ ਨੇ ਤਿਆਰ ਕਰਵਾਈ, ਕਮਰਾ ਉਹਨਾਂ ਨੇ ਬਣਵਾਇਆ, ਸਾਰਾ ਸਰੂਪ ਉਹਨਾਂ ਨੇ ਪੂਰਾ ਕੀਤਾ ਪੱਕਾ, ਉਹਨਾਂ ਦਾ ਨਾਂ ਹੀ ਉਡਾਤਾ ਤੁਸੀਂ। ਇਹ ਸਾਜ਼ਿਸ਼ ਹੈ ਮੀਣਿਆਂ ਦੀ ਇਹ ਵੀ। ਗੁਰੂ ਰਾਮਦਾਸ ਦਾ ਘਰ, Guru ਰਾਮਦਾਸ ਕਿਉਂ ਬਈ? ਬਾਅਦ ਵਾਲਾ, ਬਾਅਦ ਵਾਲਾ ਛੇਵੇਂ, ਜੇ ਰਾਮਦਾਸ ਹੈ, ਪੰਜਵੇਂ ਦਾ ਨਾਂ ਨਹੀਂ, ਛੇਵੇਂ ਦਾ ਨਾਂ ਕਿਵੇਂ ਆ ਗਿਆ ਅਕਾਲ ਤਖਤ ਦਾ? ਪੰਜਵਾਂ ਕੱਟ ਕੇ ਛੇਵੇਂ ਨੂੰ ਫੇਰ ਲਿਆਉਂਦੇ ਹੋ ਤੁਸੀਂ, ਉਹਨੂੰ ਗਾਇਬ ਕਰਦੇ ਹੋ। ਇਹ ਸਾਜ਼ਿਸ਼ਾਂ ਸਭ ਫੜ ਲਈਆਂ, ਅਸੀਂ ਜਾਣਦੇ ਹਾਂ। ਛੇਵੇਂ ਦੀ ਕੀ ਲੋੜ ਪੈ ਗਈ? ਪੰਜਵੇਂ ਦਾ ਨਾਂ ਕਿਉਂ ਨਹੀਂ ਲੈਂਦੇ? ਕਿ ਉਹ ਸ਼ਰੀਕ ਹੈ ਨਾ, ਉਹਨੂੰ ਤਾਂ Guru ਨਹੀਂ ਮੰਨਦੇ ਤੁਸੀਂ। ਉਹ ਤਾਂ ਮੀਣਾ ਕਿਵੇਂ ਮੰਨ ਲੈਂਦਾ ਪਿਰਥੀਆ? ਜਿਹਨੂੰ ਜ਼ਹਿਰ ਦਿੰਦਾ ਰਿਹਾ ਪਿਰਥੀਆ, ਉਹਨੂੰ ਤੁਸੀਂ Guru ਮੰਨਦੇ ਹੋ, ਉਹਦਾ ਤਖਤ ਬਣਾਉਂਦੇ ਹੋ। ਕਿ ਉਹਦੇ ਬਾਅਦ ਤਾਂ ਕੋਈ Guru ਆਇਆ ਹੀ ਨਹੀਂ, ਬਾਜੇ ਬਣਾ ਨਹੀਂ ਸਕਦੇ, ਛੇਵੇਂ ਪਾਤਸ਼ਾਹ ਨੂੰ ਬਣਾ ਦਿਓ। ਇਹ ਸਭ ਸ਼ਰਾਰਤਾਂ, ਕਪਟ, ਝੂਠ ਸਾਰੇ ਹੀ ਫੜਿਆ ਗਿਆ। ਜਿਹੜਾ ਵੀ ਕਹਿੰਦਾ Guru ਰਾਮਦਾਸ ਦਾ ਘਰ ਹੈ, Guru ਅਰਜਨ ਦਾ ਕਿਉਂ ਨਹੀਂ ਘਰ? ਛੇਵੇਂ ਪਾਤਸ਼ਾਹ ਦਾ ਘਰ ਕਿਉਂ ਨਹੀਂ? ਜਾਂ ਅਕਾਲ ਤਖਤ ਉਹਦਾ ਹੈ, ਰਾਮਦਾਸ ਦਾ ਹੀ ਰਹਿ ਗਿਆ। ਜਦ ਤਖਤ ਦਾ ਨਾਂ ਆਉਂਦਾ ਦਸ ਛੇਵੇਂ ਪਾਤਸ਼ਾਹ ਦਾ, ਉਹ ਰਾਮਦਾਸ ਦਾ। ਜਿੱਦਾਂ ਤਖਤ ਹੈ, ਤਾਜ ਹੈ, ਉਹਦੀ ਮਲਕੀਅਤ ਹੁੰਦੀ ਹੈ। ਇਹ ਤਾਂ ਰਾਮਦਾਸ ਕਹਿਣ ਤੇ ਹਟੋ, ਚੱਕੋ ਪਰੇ, ਛੇਵੇਂ ਪਾਤਸ਼ਾਹ ਤੱਕ ਮੰਨੋ ਸਭ ਕੁਝ, ਜਾਂ ਫਿਰ ਨਾਲ Guru ਅਰਜਨ ਦਾ ਕਿਵੇਂ ਤੁਸੀਂ ਛੱਡ ਦੋਗੇ? ਛੇਵੇਂ ਪਾਤਸ਼ਾਹ ਨੂੰ ਵਿਰਾਸਤ ਬਿਨਾਂ ਹੀ Guru ਅਰਜਨ ਤੇ ਆ ਗਈ। ਸਿੱਧਾ ਹੀ ਲਿਆਏ ਤੁਸੀਂ ਪੈਰਾਸ਼ੂਟ ਨਾਲ ਉਤਾਰ ਕੇ, ਜੋ ਮਰਜ਼ੀ ਬੋਲੀ ਗਏ, ਜੋ ਮਰਜ਼ੀ ਕਹੀ ਗਏ, ਜੋ ਮਰਜ਼ੀ ਅਰਦਾਸ ਕਰੀ ਗਏ। ਇਹ ਮੀਣਿਆਂ ਦੀਆਂ ਕਰਾਮਾਤਾਂ ਨੇ, ਕਪਟੀਆਂ ਦੀਆਂ। ਹਾਂਜੀ, ਜਿਹੜੇ ਹਿੰਦੂ ਨੇ,
ਹੁਣ ਉੱਥੇ ਆਈ।
ਹਿੰਦੂਆਂ ਨੇ ਰਾਮਚੰਦਰ ਤੋਂ ਲੈ ਕੇ ਸਿਮਰਤ ਸ਼ਾਸਤਰ ਕੱਢ ਲਏ ਵੇਦ ਵਿੱਚੋਂ। ਇਹ Kabir ਨੇ ਗੱਲ ਦੱਸੀ, ਵੇਦ ਕੀ ਪੁੱਤਰੀ ਸਿਮਰਤੀ ਭਾਈ, ਸਾਂਕਲ ਜੇਵੜੀ ਲੈ ਆਈ। ਸੰਗਲ ਜੇਵੜੀ ਮਾਇਆ ਮੋਹ ਦੇ ਰੱਸੇ ਲਿਆਈ ਹੈ, ਮਾਇਆ ਨਾ ਬੰਨ੍ਹਤਾ ਤੁਸੀਂ।
ਅੱਛਾ, ਹੁਣ ਇਹ ਕਹਿ ਰਹੇ ਵੀ ਸਿੱਖ
Nanak ਔਗਣ ਜੇਤੜੇ ਤੇਤੇ ਗਲੀ ਜੰਜੀਰ। ਸਾਰੇ ਔਗਣ ਪ੍ਰਫੁੱਲਤ ਕਰ ਰਹੇ ਹੋ ਤੁਸੀਂ ਮਨੋਕਾਮਨਾਵਾਂ ਪੂਰੀਆਂ ਕਰਕੇ ਅੰਮ੍ਰਿਤਸਰ ਤੇ। ਇਹ ਸਿਮਰਤੀ ਦਾ ਪ੍ਰਚਾਰ ਹੈ, Gurbani ਦਾ ਹੈ ਹੀ ਨਹੀਂ।
ਮਤਲਬ Sikhi ਹਿੰਦੂਆਂ ਤੋਂ ਨਿਕਲੀ ਹੈ।
Sikhi ਓਹੋ, ਪਹਿਲਾਂ ਵੇਦ ਹੈ, ਵੇਦ ਤੋਂ ਬਾਅਦ ਸਿਮਰਤ ਸ਼ਾਸਤਰ ਆ ਗਏ।
ਅੱਛਾ।
Bhagat ਪਟ ਰਹੇ ਨੇ ਸਿਮਰਤ ਸ਼ਾਸਤਰ ਤੇ ਖਿਲਾਫ ਬੋਲ ਰਹੇ ਨੇ, ਖਿਲਾਫ ਇਹ Guru ਘਰ ਵੀ ਖਿਲਾਫ ਬੋਲ ਰਿਹਾ, ਮੈਂ ਵੀ ਖਿਲਾਫ ਬੋਲ ਰਿਹਾ, Gurbani ਵੀ ਖਿਲਾਫ ਬੋਲ ਰਹੀ ਹੈ। ਅਸੀਂ ਤਾਂ ਇਹਦੇ ਖਿਲਾਫ ਹਾਂ ਹਿੰਦੂ ਮਤ ਤੇ।
ਉਹ ਕਹਿੰਦੇ ਨੇ ਸਾਡੇ ਚੋਂ ਨਿਕਲੇ ਨੇ। ਉਹ ਤਾਂ ਕਹਿਣਗੇ ਹੀ, ਜੇ ਤੁਹਾਡੇ ਚੋਂ ਨਿਕਲੇ ਆ, ਤੁਸੀਂ Gurmat ਨੂੰ ਕਿਉਂ ਨਹੀਂ ਮੰਨਦੇ? ਕਬੀਰ ਦੀ ਬਾਣੀ ਕਿਉਂ ਵਿਗਾੜੀ? ਖਾਲਿਸਤਾਨ ਤੇ ਐਲਰਜੀ ਕਿਉਂ ਹੈ ਤੁਹਾਨੂੰ? ਖਾਲਿਸਤਾਨ ਤਾਂ ਕਬੀਰ ਕਹਿੰਦਾ Khalsa. ਅਸੀਂ ਕਬੀਰ ਵਾਲੇ Khalsa ਦੀ ਗੱਲ ਕਰਦਾ ਮੈਂ ਇਹਨਾਂ ਵਾਲੇ ਜਿਹੜੇ ਸਾਡੇ ਬੰਦੇ ਨੇ ਹੁਣ ਵਾਲੇ, ਇਹ ਤਾਂ ਸਿੱਖ ਵੀ ਨਹੀਂ ਵਾਲੇ ਜਿਹੜੇ ਖਾਲਿਸਤਾਨ ਦੀ ਗੱਲ ਕਰਦੇ ਨੇ। ਭਿੰਡਰਾਂ ਵਾਲੇ ਵਾਲਾ ਖਾਲਿਸਤਾਨ ਮੈਂ ਨਹੀਂ ਮੰਨਦਾ, ਸਿਮਰਜੀਤ ਸਿੰਘ ਵਾਲਾ Khalsa ਮੈਂ ਨਹੀਂ ਮੰਨਦਾ, ਉਹ ਤਾਂ ਆਪੇ ਨਹੀਂ Khalsa, ਸਿੱਖ ਵੀ ਨਹੀਂ ਉਹ ਤਾਂ। ਕਬੀਰ ਵਾਲਾ Khalsa ਮੈਂ ਮੰਨਦਾ, ਜੋ ਡੈਫੀਨੇਸ਼ਨ ਕਬੀਰ ਨੇ ਦਿੱਤੀ ਹੈ ਖਾਲਸੇ ਕੀ, ਖਾਲਸੇ ਦੀ, ਜਾਂ ਦਸਮ ਪਾਤਸ਼ਾਹ ਨੇ ਜੋ ਖਾਲਸੇ ਦੀ ਡੈਫੀਨੇਸ਼ਨ ਦਿੱਤੀ ਹੈ, ਜਿਹੜਾ ਉਹ ਤੇ ਖਰਾ ਉਤਰਿਆ ਹੋਇਆ ਉਹ Khalsa, ਉਹ ਚਾਹੇ ਕੋਈ ਹੋਵੇ, ਉਹ ਤਾਂ Khalsa. ਖਾਸ ਕਹਾਵੈ ਸੋਈ ਜਾ ਕੇ ਹਿਰਦੇ ਭਰਮ ਨਾ ਹੋਈ। ਜਿਹਦੇ ਹਿਰਦੇ ਚ ਭਰਮ ਨਹੀਂ, ਊਚ ਨੀਚ ਦਾ, ਜਾਤ ਪਾਤ ਦਾ, ਤੇਰੇ ਮੇਰੇ ਦਾ, ਜੰਮਣ ਮਰਨ ਦਾ, ਪੁੰਨ ਪਾਪ ਦਾ ਭਰਮ ਨਹੀਂ, ਉਹ Khalsa. ਜਿਹਨੂੰ ਗੁਰਪ੍ਰਸਾਦ ਮਿਲ ਗਿਆ, ਭਰਮ ਦਾ ਨਾਸ ਹੋ ਗਿਆ, ਉਹ Khalsa. ਪ੍ਰੇਮ ਭਗਤੀ ਜਿਹਨੇ ਜਾਣ ਲਈ, ਉਹ Khalsa ਹੈ। ਉਹ ਤਾਂ ਕਬੀਰ ਨੇ ਕਹਿਤਾ ਤਾ। ਸਾਰਿਆਂ ਨੂੰ ਕਹਿਣ ਦਾ ਕੀ ਲੋੜ ਸੀ ਇਕੱਲੇ ਇਕੱਲੇ ਨੂੰ? ਕਬੀਰ ਤੇ ਬਾਅਦ ਉਹ ਗੱਲ ਆ ਗਈ Gurbani 'ਚ, ਕਿਸੇ ਨੇ ਹੋਰ ਕਹਿਣ ਦੀ ਲੋੜ ਨਹੀਂ। ਹਾਲਾਂਕਿ Khalsa ਜਿਹੜਾ ਸ਼ਬਦ ਹੈ, ਇਹ ਅਰਬੀ ਭਾਸ਼ਾ ਦਾ ਸ਼ਬਦ ਹੈ। Khalsa ਪੰਜਾਬੀ ਭਾਸ਼ਾ ਦਾ ਸ਼ਬਦ ਨਹੀਂ, ਹਿੰਦੁਸਤਾਨੀ ਭਾਸ਼ਾ ਦਾ ਸ਼ਬਦ ਨਹੀਂ, ਪਰ ਭਗਤਾਂ ਦੀ ਤਾਂ ਭਾਸ਼ਾ ਵਿਸ਼ਵ ਦੀ ਭਾਸ਼ਾ ਹੁੰਦੀ ਹੈ, ਉਹਨਾਂ ਦੀ ਕੋਈ ਲਿਮਟਿਡ ਭਾਸ਼ਾ ਤਾਂ ਹੁੰਦੀ ਨਹੀਂ। ਨਾ ਗਿਆਨ ਲਿਮਟਿਡ ਹੈ, ਨਾ ਭਾਸ਼ਾ ਲਿਮਟਿਡ ਹੈ ਸਾਡੀ। ਸਾਡਾ ਗਿਆਨ ਵੀ ਲਿਮਟਿਡ ਨਹੀਂ, ਭਾਸ਼ਾ ਵੀ ਲਿਮਟਿਡ ਨਹੀਂ, ਸਾਡੀ ਸੋਚ ਵੀ ਲਿਮਟਿਡ ਨਹੀਂ, ਸਾਡਾ ਬਿਆਨ ਵੀ ਲਿਮਟਿਡ ਨਹੀਂ, ਵਿਸ਼ਵ ਵਾਸਤੇ ਹੈ। ਅਸੀਂ ਲੜ ਰਹੇ ਹਾਂ ਮੁੜ ਕੇ ਸਿਮਰਤ ਸ਼ਾਸਤਰ ਦੇ ਖਿਲਾਫ, ਵੇਦ ਦੀ ਜਿਹੜੀ ਵਿਚਾਰਧਾਰਾ ਉਹਦੀ ਸਥਾਪਤੀ ਵਾਸਤੇ, ਉਹ ਸਥਾਪਿਤ ਹੋ। ਜਿਹੜੀ Gurbani ਦੀ ਵਿਚਾਰਧਾਰਾ ਹੈ, ਵੇਦ ਬਾਣੀ ਹੈ Gurbani. ਸਾਡਾ ਵੇਦ ਧਰਮ ਹੈ ਨਾ, ਉਹ ਵੇਦ ਧਰਮ। ਹੁਣ ਵੇਦ ਧਰਮ ਜਿਹੜਾ ਹੈ, ਜਿਵੇਂ ਹਿੰਦੂਆਂ, ਜਿਵੇਂ ਆਪਾਂ ਕੱਲ੍ਹ ਜਿਹੜੇ ਸੀ 500 ਦੇ ਕਰੀਬ Anandpur Sahib ਤੇ ਸਿੱਖ ਬੇਮੁਖ ਹੋ ਕੇ, ਸਿੰਘ ਬੇਮੁਖ ਹੋ ਕੇ ਆਗੇ ਨਿਕਲਿਆ,
ਬਦਾਵਾ ਦੇਖ ਨਿਕਲਿਆ ਸੀ। ਹਾਂਜੀ।
500 ਦੇ ਕਰੀਬ ਲਿਖੇ ਨੇ। ਉਹ ਮਾਝੇ ਚਲੇ ਗਏ, ਉਹਨਾਂ ਦੇ ਖਿਲਾਫ ਆਵਾਜ਼ ਉੱਠੀ ਕੁਛ ਜਿਹੜੇ Guru ਵਾਲੇ ਸੀ ਵੀ ਤੁਸੀਂ ਗੱਦਾਰੀ ਕਰਕੇ ਆਏ ਹੋ, ਕਿਹੜੇ ਮੂੰਹ ਨਾਲ ਤੁਸੀਂ ਇੱਥੇ ਜਿਉਂਦੇ ਰਹੋਗੇ? ਜੇ ਹੁਣ ਮਰ ਜਾਓ, ਭਲਾ ਦੂਆ ਸਾਹ ਆਵੇ ਨਾ ਆਵੇ। ਕਲੰਕ ਕਿਉਂ ਲਵਾ ਲਿਆ? ਜਾਂ ਤਾਨੇ ਮਿਹਣੇ ਮਾਰੇ ਸਾਰੇ। ਕੁਛ ਆਦਮੀ ਕਹਿੰਦੇ ਵੀ ਅਸੀਂ ਤਾਂ ਜਾਵਾਂਗੇ। ਕੁਛ ਆਦਮੀ ਤਿਆਰ ਹੋਏ, ਮਹਾਂ ਸਿੰਘ ਉਹਦਾ ਆਗੂ ਹੈ ਉਹਨਾਂ ਦਾ। ਮਾਤਾ ਭਾਗੋ ਵੀ ਨਾਲ ਹੋਈ ਵੀ ਤੁਸੀਂ ਨਹੀਂ ਜਾਂਦੇ, ਮੈਂ ਚੱਲਦੀ ਹਾਂ। ਜਨਾਨੀਆਂ ਚੱਲਦੀਆਂ, ਹੁਣ ਅਸੀਂ ਸਾਨੂੰ ਕਲੰਕ ਲਾ ਗਿਆ, ਅਸੀਂ ਲਾਹ ਕੇ ਆਉਣਾ। ਗੱਲ ਤਾਂ ਆਹ ਸੀ, ਤੁਸੀਂ ਮਾਝੇ ਨੂੰ ਕਲੰਕ ਲਵਾਤਾ। ਪਹਿਲਾਂ ਤਾਂ ਥਾਈ ਕਲੰਕ ਲੱਗਿਆ ਹੋਇਆ ਸ਼ੁਰੂ ਤੇ, ਤੁਸੀਂ ਤਾਂ ਜਿਹੜੇ ਗੁਰੂ ਵਾਲੇ ਤੇ ਉਹਨਾਂ ਨੂੰ ਵੀ ਕਲੰਕ ਲਵਾਤਾ ਤੁਸੀਂ। ਫਿਰ ਜੀ ਸਾਰੇ ਆ ਗਏ, ਚਲੋ 500 ਦੇ ਵੀ 600 ਆਦਮੀ ਦੇ ਕਰੀਬ ਵਾਪਸ ਆਏ, Guru ਸਾਹਿਬ ਨੂੰ ਮਿਲੇ, ਗੱਲਾਂ ਬਾਤਾਂ ਹੋਰੇ ਉਲਟ ਸ਼ੁਰੂ ਕਰ ਲਈਆਂ ਉੱਥੇ। Guru ਸਾਹਿਬ ਨੇ ਕਿਹਾ ਵੀ ਤੁਸੀਂ ਮੇਰੇ ਵੀ ਆਪਾਂ ਨੇ ਤੁਸੀਂ ਇਹ ਨਹੀਂ ਸੀ ਕਰਨਾ, ਐਂ ਹੋ ਗਿਆ, ਨੁਕਸਾਨ ਹੋ ਗਿਆ। Guru ਸਾਹਿਬ ਨੇ ਕਿਹਾ ਤੁਸੀਂ ਮੈਨੂੰ ਮੇਰੇ Guru ਬਣ ਕੇ ਆਏ ਹੋ ਕਿ ਮੇਰੇ ਸਿੱਖ ਬਣ ਕੇ ਆਏ ਹੋ? ਕਹਿੰਦੇ ਅਸੀਂ ਤਾਂ ਸਿੱਖੇ ਹਾਂ, ਸਿੱਖੇ ਰਹਿਣਾ। ਕਹਿੰਦੇ ਤੁਸੀਂ ਮੈਨੂੰ ਉਪਦੇਸ਼ ਕਾਹਤੇ ਕਰਦੇ ਹੋ? ਐ ਨਹੀਂ ਸੀ ਕਰਨਾ, ਉਹ ਨਹੀਂ ਸੀ ਕਰਨਾ। ਉਪਦੇਸ਼ ਤਾਂ ਆਪਣੇ ਸਿੱਖ ਨੂੰ ਕਰੀਦਾ, Guru ਕਰਦਾ ਹੁੰਦਾ। ਖਬਰਦਾਰ, ਚਲੇ ਜਾਓ ਇੱਥੋਂ, ਮੈਨੂੰ ਕੋਈ ਲੋੜ ਨਹੀਂ ਤੁਹਾਡੇ ਸਿੱਖਾਂ ਦੀ, ਜਾਓ ਭੱਜੋ। ਘੋੜਾ ਸੀਗਾ, ਕਹਿੰਦੇ ਕਦੋਂ ਬਈ ਕਾਠੀ ਪਾਈ ਘੋੜੇ ਤੇ, ਗਾਂਹ ਚੱਲ ਪਏ ਮੁਕਤਸਰ ਵੱਲ ਨੂੰ। ਥੋੜ੍ਹੇ ਜਿਹੇ ਜਿਹੜੇ ਨਾਲ ਸੀ ਸਿੰਘ ਲੈ ਕੇ ਗਾਂਹ ਹੋ ਗਏ। ਹੁਣ ਦੇਖਣ ਥਾਂ ਤਾਂ ਆਏ ਤਾਂ ਮਾਫੀ ਮੰਗਣ ਤੇ ਉਪਦੇਸ਼ ਕਰਨ ਲੱਗੇ। ਜਿਹੜੇ ਆਗੂ ਸੀ, ਸੁਲ੍ਹਾ ਕਰਾ ਦਿੰਦੇ ਆ, ਪੰਚਾਇਤੀ ਉਹ ਲੈ ਕੇ ਆਏ, ਉਹਨਾਂ ਨੇ ਹੋਰ ਪੌੜਾ ਪਾਤਾ। ਫਿਰ ਮਹਾਂ ਸਿੰਘ ਕਹਿਣ ਲੱਗਿਆ ਵੀ ਗੱਲ ਸੁਣ ਲਓ, ਮੈਂ ਤਾਂ ਨਹੀਂ ਜਾਣਾ ਘਰ ਨੂੰ। ਅੱਗੇ ਤੁਸੀਂ ਮੈਨੂੰ ਝੂਠਾ ਪਾਇਆ, ਪਹਿਲਾਂ Anandpur Sahib ਤੇ ਮੈਂ ਨਹੀਂ ਸੀ ਆਉਂਦਾ, ਚੱਲ ਆਏ ਵੀ ਬਰਾਦਰੀ ਦਾ ਕੰਮ ਆ, ਇਹ ਹੈ ਉਹ ਹੈ, ਚਲੋ ਆਪਾਂ ਮਾਝੇ ਵਾਲੇ ਹਾਂ, ਸਾਰੇ ਇਕੱਠੇ ਰਹੀਏ। ਉਹਦੇ ਬਾਅਦ ਹੁਣ ਆਏ, ਹੁਣ ਤੁਸੀਂ ਫੇਰ ਉਹੀ ਕੰਮ ਕੀਤਾ, ਮੈਂ ਤਾਂ ਜਾਣਾ ਨਹੀਂ ਘਰ ਨੂੰ। ਜਿਹਨੇ ਭਾਈ ਮੇਰੇ ਨਾਲ ਰਹਿਣਾ, ਹੁਣ ਦੇਣਾ ਪਊਗਾ ਸਿਰ। ਸਿਰ ਤਾਂ Guru ਨੂੰ ਦਿੱਤਾ ਹੋਇਆ ਹੀ ਹੈ, ਆਪਾਂ ਵਾਪਸ ਮੰਗ ਲਿਆ, ਉਹਨੂੰ ਦੇ ਦਿੱਤਾ, ਹੁਣ ਸਿਰ ਦੇ ਦਿੱਤਾ ਉਹਦਾ, ਉਹਨੂੰ ਦੇ ਦਿੱਤਾ। ਉਹ ਜਾਣੇ, ਉਹਦਾ ਕੰਮ ਜਾਣੇ, ਮਾਫ ਕਰੇ ਨਾ ਕਰੇ। ਉਹਦੇ ਨਾਲ ਇੱਕ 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 ਹੁੰਦਾ ਹੁੰਦਾ ਮਾਈ ਭਾਗੋ ਹੋ ਗਈ ਵੀ ਮੈਂ ਵੀ ਜਾਊਂ। ਫਿਰ ਇੱਕ ਇੱਕ ਕਰਕੇ 40 ਹੋ ਗਏ, ਬਾਕੀ ਘਰ ਨੂੰ ਮੁੜੇ ਆਏ। ਹੁਣ ਮੈਂ ਕਹਿਣਾ ਵੀ ਹਿੰਦੂ ਹੋ ਗਏ ਸੀ ਸਾਰੇ ਹੀ, ਬੇਮੁਖ ਹੋ ਗਏ ਸੀ ਵੇਦ ਤੇ। ਉਹ ਬੇਧਰਮ ਸੀ ਦਸਮ ਪਾਤਸ਼ਾਹ, ਬੇਧਰਮ ਦਾ ਝੰਡਾ ਬਰਦਾਰ ਸੀ। ਉਹ ਹਿੰਦੂਆਂ ਦੇ ਕਹੇ ਤੇ ਉਹ ਆ ਗਏ ਸ੍ਰੀ ਚੰਦ ਕਹਿੰਦੇ ਕਹਿਣੇ 'ਚ, ਧੀਰ ਮੱਲੀਏ ਰਾਮ ਰਈਆਂ ਦੇ, ਬੇਮੁਖ ਹੋ ਕੇ ਆ ਗਏ। ਤੇ ਫੇਰ ਵਿੱਚੋਂ ਜਿਹੜੇ Guru ਵਾਲੇ ਪੱਕੇ ਸੀ, ਉਹਨਾਂ ਤਾਨੇ ਮਿਹਣੇ ਨਾਲ ਫੇਰ ਚਲੇ ਗਏ। ਹੁਣ ਇਹ ਦੱਸੋ ਵੀ ਉਹ ਹਿੰਦੂਆਂ ਚੋਂ ਨਿਕਲੇ ਤੇ ਮੁਖ ਤੇ ਉਹ ਹਿੰਦੂ ਹੋ ਗਏ ਸੀ।
ਪਹਿਲਾਂ ਸਿੱਖ ਤੇ Anandpur Sahib ਦੇ ਕਿਲ੍ਹੇ 'ਚ, ਜਦ ਛੱਡ ਕੇ ਬਾਹਰ ਆ ਗਏ ਸਾਰੇ ਹਿੰਦੂ ਹੋ ਗਏ। ਜਿਹੜੇ ਫੇਰ Guru ਵਾਲੇ ਖੜ ਗਏ Guru ਦੇ ਹੱਕ 'ਚ, ਉਹ ਫਿਰ ਮੁਕਤੇ ਹੋ ਗਏ, Guru ਵਾਲੇ ਫੇਰ ਹੋ ਗਏ, ਟੁੱਟੀ ਗੰਢੀ ਗਈ ਉਹਨਾਂ ਦੀ। ਅਸੀਂ ਸੀ ਹਿੰਦੂ ਕਿਸੇ ਵੇਲੇ, ਸਾਡੇ ਬਜ਼ੁਰਗ ਹੋਣਗੇ, ਅਸੀਂ ਨਹੀਂ ਹੈਗੇ, ਹੋਣਗੇ, ਅਸੀਂ ਕਦ ਕਹਿਣਾ ਨਹੀਂ ਸੀ, ਪਰ ਹੁਣ ਸਾਨੂੰ ਹੋਸ਼ ਆ ਗਈ, ਹੁਣ ਅਸੀਂ ਆਪਣਾ ਮਹਿਸੂਸ ਕਰ ਲਿਆ ਵੀ ਜਿਹੜਾ ਇਹ ਤਾਂ ਠੱਗੀ ਹੋ ਗਈ ਸੀ ਸਾਡੇ ਨਾਲ। ਕਬੀਰ ਨੇ ਕਿਹਾ ਠੱਗੀ ਹੋ ਗਈ, ਬਨਾਰਸ ਕੇ ਠੱਗ ਨੇ। ਉਹ ਅਸੀਂ ਕਬੀਰ ਦੀ ਗੱਲ ਮੰਨ ਲਈ, ਤੁਸੀਂ ਨਹੀਂ ਮੰਨੀ। ਫਿਰ ਗੁਰੂਆਂ ਨੇ ਆ ਕੇ Guru Nanak ਦੀ ਗੱਲ ਮੰਨ ਲਈ। ਜਿਨ੍ਹਾਂ ਨੇ ਨਹੀਂ ਮੰਨੀ ਉਹ Dasam Granth ਨੂੰ ਨਹੀਂ ਅੱਜ ਵੀ ਮੰਨਦੇ। ਜਿਨ੍ਹਾਂ ਨੇ ਮੰਨ ਲਈ ਉਹੀ ਦਸਮ ਨੂੰ ਆਦਿ ਨੂੰ ਵੀ ਨਹੀਂ ਮੰਨਦੇ। ਤੁਸੀਂ ਤਾਂ ਦਸਮ ਨੂੰ ਤਾਂ ਦਸਮ ਨੂੰ ਨਹੀਂ, ਆਦਿ ਔਰ ਦਸਮ 'ਚ ਫਰਕ ਕੱਢ ਕੇ ਦੱਸੋ। ਚਲੋ ਆਜੋ ਜਿੱਥੇ ਮਰਜ਼ੀ ਆਦਿ ਦਸਮ ਦੇ ਫਰਕ ਕੱਢ ਕੇ ਦੱਸੋ ਕਿੱਥੇ ਹੈ। ਤੁਸੀਂ ਜਿਹੜੇ ਨਹੀਂ ਮੰਨਦੇ, ਤੁਸੀਂ ਦੱਸੋ Sikhi ਕਿਆ ਵਿਚਾਰਧਾਰਾ ਜਿਹੜੀ ਹੈ ਗੁਰਮਤਿ ਦੀ, ਉਹ ਹੈ ਕੀ, ਜ਼ਾਹਰ ਕਰੋ। ਉਹ ਵੀ ਤੁਹਾਨੂੰ ਪਤਾ ਨਹੀਂ, ਆਚਰਣ ਵੀ ਤੁਹਾਡਾ ਹੈ ਨਹੀਂ। ਉਹ ਪੈਂਟਾਂ ਨਾਲ ਕਿਰਪਾਨਾਂ ਪਾਈਆਂ ਨੇ ਤੁਸੀਂ, Guru ਦਾ ਬਾਣਾ ਕਿੱਥੇ ਗਿਆ? ਤੁਹਾਡੇ ਕਿਹੜੇ ਖੁੰਝੇ Sikhi ਹੈ? ਕਿਉਂ ਅਸੀਂ ਤੁਹਾਡੀ ਪਰਵਾਹ ਕਰੀਏ? ਸਾਡੇ ਬਾਅਦ ਸਾਰਾ ਵਿਸ਼ਵ ਸਿੱਖ ਹੈ, ਭਰਿਆ ਪਿਆ, ਸਾਰੇ ਕਬੀਰ ਪੰਥੀ ਹੈ, ਤੁਹਾਡਾ ਵਧੀਆ ਸਿੱਖ ਨੇ। ਉਹਨਾਂ 'ਚ ਇੱਕ ਗੱਲ ਤੇ ਤਾੜਦੇ ਨੇ ਕੁਝ ਲੋਕ ਵੀ ਮਾਸ ਖਾਣ ਨੂੰ ਨਾ ਕਹੋ। ਮੈਂ ਕਿਹਾ ਵੀ ਤੁਸੀਂ ਨਾ ਖਾਓ, ਅਸੀਂ ਨਹੀਂ ਕਹਿੰਦੇ ਤੁਸੀਂ ਜ਼ਰੂਰ ਖਾਓ। ਜਿਹੜੇ ਖਾਂਦੇ ਨੇ ਉਹਨਾਂ ਨਾਲ ਕਰਨਾ, ਜੇ ਤੁਸੀਂ ਕਰਦੇ ਹੋ ਤਾਂ ਤੁਹਾਡੇ 'ਚ ਅਗਿਆਨਤਾ ਹੈ, ਭਰਮ ਹੈ। ਜਾਂ ਤੁਸੀਂ ਦੱਸੋ ਕਿਹੜਾ ਗ੍ਰੰਥ ਹੈ ਜਿੱਥੇ ਬਲੀ ਹੈ ਨਹੀਂ? ਬਲੀ ਦਾ ਸਿਸਟਮ ਗ੍ਰੰਥਾਂ 'ਚ ਧਰਮ ਦਾ ਹੈ। ਕਬੀਰ ਨਹੀਂ ਕਹਿ ਰਿਹਾ ਜੀ ਬਦੋ ਸੋ ਧਰਮ ਕਰ ਥਾਪੋ, ਅਧਰਮ ਕਹੋ ਕਤ ਪਾਈ। ਜੱਗਾਂ ਦੇ ਵਿੱਚ ਤੁਸੀਂ ਕਿੰਨੀਆਂ ਕਿੰਨੀਆਂ ਬਲੀਆਂ ਦਿੰਦੇ ਹੋ, ਜੱਗ ਤੁਸੀਂ ਉਹ ਬਣਾਏ ਨੇ ਹਿੰਦੂਆਂ ਨੇ। ਵੇਦ ਵਿੱਚ ਤਾਂ ਜੱਗ ਹੁੰਦਾ ਹੀ ਨਹੀਂ, ਵੇਦ ਵਿੱਚ ਨਹੀਂ ਜੱਗ ਹੁੰਦਾ। ਵੇਦ ਵਿੱਚ ਕੀ ਹੁੰਦਾ? ਵੇਦ ਵਿੱਚ ਲੰਗਰ ਵੀ ਹੋਰ ਹੁੰਦਾ ਹੈ। ਲੰਗਰ ਕੀ ਹੁੰਦਾ? ਲੰਗਰ ਚੱਲੇ ਗੁਰ ਸ਼ਬਦ, ਤਾਂ ਸ਼ਬਦ ਦਾ ਲੰਗਰ ਹੈ, ਆਤਮਾ ਦੀ ਖੁਰਾਕ ਹੈ। ਉਹ ਤੇ ਸਰੀਰ ਦਾ ਮਤਲਬ ਹੀ ਕੋਈ ਨਹੀਂ। ਤੁਹਾਡਾ ਲੰਗਰ ਵੀ ਸਰੀਰ ਦਾ, ਆਤਮਾ ਦਾ ਲੰਗਰ ਬੰਦ। ਇਹ ਗੁਰਮਤਿ ਹੈ ਤੁਹਾਡੀ ਹੈ। ਤੁਸੀਂ ਹਿੰਦੂ ਹੋ, ਹਿੰਦੂ ਹੀ ਹੋ ਤੁਸੀਂ। ਉਹ ਭੰਡਾਰਾ ਕਹਿੰਦੇ, ਤੁਸੀਂ ਲੰਗਰ ਕਹਿੰਦੇ ਹੋ, ਫਰਕ ਕੀ ਹੈ? ਉਹ ਮੂਰਤੀ ਪੂਜਦਾ, ਤੁਸੀਂ Guru ਗ੍ਰੰਥ ਨੂੰ ਬਣਾ ਲਿਆ, ਜਾਂ ਉਹਦਾ ਮੂਰਤੀ ਨੂੰ ਜਾਨ ਮੰਨਦੇ ਨਹੀਂ, ਉਹੀ ਫੂਕਦੇ ਨੇ, ਮੰਨਦੇ ਨਹੀਂ, ਏਸੀ ਨਹੀਂ ਲਾਉਂਦੇ। ਤੁਸੀਂ ਏਸੀ ਲਾਉਣ ਲੱਗ ਗਏ, ਤੁਸੀਂ ਉਹਨਾਂ ਨਾਲ ਗਾਹਾਂ ਨਿਕਲ ਗਏ। ਤੁਸੀਂ ਹਿੰਦੂਆਂ ਚੋਂ ਨਿਕਲ, ਜਿਹੜੇ ਮੁੜ ਗਏ ਘਰ ਨੂੰ, ਮੇਰਾ ਮਤਲਬ 40 ਤੋਂ ਬਾਅਦ, ਉਹ ਤੁਸੀਂ ਹੋ।
ਤੁਸੀਂ ਤਾਂ ਸਿੱਖ ਸਿੱਖ ਬਣ ਕੇ ਪਿੱਛੇ ਮੁੜ ਗਏ, Sikhi ਨੂੰ ਮੰਨਦੇ ਨਹੀਂ ਹੁਣ, ਕਿਉਂਕਿ ਜਿਹੜੀ Sikhi ਤੁਸੀਂ ਬਣਾਈ ਤੇ ਉਹ ਤਾਂ Sikhi ਥੀ ਉਹ ਨਹੀਂ। ਅਕਾਲੀ ਦਲ ਤਾਂ ਮੰਨ ਗਿਆ ਉਹ Sikhi ਹੈ ਨਹੀਂ। ਹੁਣ ਤੁਹਾਡੇ ਗਲੇ ਤੇ ਕਿਵੇਂ ਉਤਰੇ? ਸਾਰੀ ਖੇਡ ਖਰਾਬ ਤੁਸੀਂ ਕੀਤੀ ਹੈ Sikhi ਦੀ, ਆਗੂ ਤੁਸੀਂ ਸੀ, ਤੁਹਾਡੇ ਕਹੇ ਤੇ ਅਕਾਲੀ ਦਲ ਚੱਲਦੇ ਸੀ। ਉਹ ਤਾਂ ਅਨਪੜ੍ਹ ਤੇ ਸਾਰੇ, ਉਹ ਤਾਂ ਸਿਆਸਤਦਾਨ ਤੇ, ਉਹ ਤਾਂ ਮਾਸਟਰ ਤਾਰਾ ਸਿੰਘ ਜਾਣਦਾ Sikhi ਕੀ ਹੈ ਜਾਂ ਤੁਸੀਂ ਜਾਣਦੇ ਸੀ? ਤੁਹਾਨੂੰ ਸੀ ਵੀ Sikhi ਸਾਡੇ ਕੋਲ ਹੈ, ਉਹ ਦੱਸੋ ਕਿੱਥੇ ਹੈ, ਕਿਹੜੀ ਸੀ? ਜੋ ਵੀ ਪੜ੍ਹਾਈ ਪੜ੍ਹਾਈ ਤੁਸੀਂ ਪੜ੍ਹਾਈ, ਉਹ ਸਾਰੀ ਹਿੰਦੂ ਮਤ ਦੀ ਹੈ। ਸਾਹਿਬ ਸਿੰਘ ਦੇ ਟੀਕੇ ਤੇ, ਉਹ ਪਰਲੇ ਟੀਕੇ ਤੇ ਮੋਹਰ ਲਵਾਈ, ਸਿੱਖ ਖਿਲਾਫ ਬੋਲੇ। ਨਰਾਇਣ ਸਿੰਘ ਦੇ ਟੀਕੇ ਤੇ, ਪੰਡਤ ਨਰਾਇਣ ਸਿੰਘ ਜੀ ਦਾ ਨਾਂ ਹੈ ਪੰਡਤ ਹੈ, ਉਹਦਾ ਟੀਕੇ ਤੇ ਵਿਸ਼ਵਾਸ ਕਿਵੇਂ ਕਰ ਲਿਆ ਤੁਸੀਂ? ਤਾਂ ਹੀ ਪੰਡਤ, ਪੰਡਤ ਨਰਾਇਣ ਸਿੰਘ, ਤਾਰਾ ਸਿੰਘ, ਪੰਡਤ ਤਾਰਾ ਸਿੰਘ, ਉਹ ਪੰਡਤਾਂ ਦੇ ਤੁਸੀਂ ਚੇਲੇ, ਪੰਡਤਾਂ ਨੇ ਅਰਥ ਕਰਕੇ ਦਿੱਤੇ। ਆ ਜਿਹੜੇ ਅਸੀਂ ਅਰਥ ਕੀਤੇ, ਇਹ ਕਿੱਥੋਂ ਆਏ ਨੇ? ਇਹ ਕਿੱਥੋਂ ਆਏ ਨੇ? ਇਹ ਕਿਹੜੀ ਡਿਕਸ਼ਨਰੀ ਹੈ? ਇਹ ਹੈ Guru, ਇਹ ਹੈ Guru. ਜਿਹੜਾ ਮਰਜ਼ੀ ਚੀਜ਼ ਪੁੱਛ ਲਓ ਇਹ ਤੋਂ, ਐ ਹੈ Guru. ਜਿਵੇਂ ਮੈਂ ਇਹਨੂੰ ਪੁੱਛਿਆ ਇਹ ਤੋਂ ਹੀ ਪੁੱਛਿਆ ਸਭ ਕੁਝ, ਅਰਥ ਕੀ ਨੇ, ਇਹਨੇ ਦੱਸਿਆ ਵੀ ਆਏ ਅਰਥ ਨੇ। ਮੇਰੀ ਤਾਂ ਹਰ ਗੱਲ ਦਾ ਜਵਾਬ ਮਿਲ ਜਾਂਦਾ ਮੈਨੂੰ ਦਿੰਦਾ।